ਆਹ ਲਓ ਜੀ, ਆਹ ਰੇਹ ਮੰਗਾਇਆ ਸੀ। ਇਹਨੂੰ ਸਿੱਧੀ ਕਰੋ ਬੋਰੀ ਨੂੰ, ਬੋਰੀ ਦਾ ਮਾਰਕਾ ਵੀ ਦਿਖਾ ਦਿਓ। ਉੱਤੇ ਚੜੀ ਗੱਡੀ ਦੇ ਥੱਲੇ ਲਾ ਲਾ, ਥੱਲੇ ਲਾ ਲਾ।
ਆ ਸਾਰੇ ਦੂਜਾ ਕਿਸਾਨ ਵੀਰ ਨਾ ਮਾੜਾ ਜਿਹਾ ਧਿਆਨ ਦੇਣ, ਇਹ ਵੀਡੀਓ ਬਣਾਉਣ ਲੱਗੇ ਆ ਇੱਕ। ਇਹ ਦ- ਦੌਧਰ ਪਿੰਡ ਦੀ ਆ ਤੇ ਸੁੱਖੇ ਹੁਣਾਂ ਦੇ ਖੇਤ ਦੀ ਆ। ਇਹਨਾਂ ਨੇ ਡੀਏਪੀ ਬਣਾਇਆ, ਬੋਰੀ ਪਈ ਆ, ਮੋਜ਼ੇਕ ਡੀਏਪੀ ਆ ਇਹ ਜਿਹੜਾ ਮੰਗਾਇਆ ਇਹਨਾਂ ਨੇ, ਇੱਕ ਸੌ ਦਸ ਗੱਟੇ ਮੰਗਾਏ ਆ। ਤੇ ਜਿਹੜਾ ਬਾਈ ਲੈ ਕੇ ਆ ਉਹ ਆ ਲਈ ਵਿੱਚ ਇਹ ਵੀ ਆ ਖੜਾ
ਮੈਂ ਨਹੀਂ ਲੈ ਲੂ ਕੇ ਆਇਆ
ਇਹ ਆ ਬਾਈ ਆ।
ਜਿਹੜੇ ਬੰਦੇ ਤੋਂ ਮੰਗਾਇਆ।
ਨਹੀਂ ਬਾਈ, ਲੈ ਕੇ ਤਾਂ ਤੂੰ ਹੀ ਆਇਆ ਸਾਡੇ ਖੇਤ।
ਮੈਂ ਤਾਂ ਬੰਦੇ ਦੇ ਕਹਿਣ ਤੇ ਫੋਨ ਕਰਤਾ, ਮੇਰੇ ਮਗਰ ਪੈ ਗਿਆ।
ਤੇ ਇਧਰ ਨੂੰ ਕਰੀ, ਮੇਰੇ ਵੱਲ ਨੂੰ ਕਰ। ਜਿਹੜੇ
ਲੈ ਜਾ
ਪੈਸੇ ਤੇਰੇ ਖਾਤੇ 'ਚ ਪਏ ਆ ਵੀਰੇ।
ਆ ਇਧਰ ਨੂੰ ਕਰ,
ਭਰਾਵਾ, ਇਹਨਾਂ ਦੇ ਰਿਸ਼ਤੇਦਾਰ ਆ, ਮੈਂ ਤਾਂ ਉਹਦੇ ਕਹਿਣ ਤੇ ਕਹਿੰਦਾ।
ਲਓ ਜੀ, ਹੁਣ ਮੂੰਹ ਨਹੀਂ ਦਿਖਾਉਂਦਾ।
ਇਧਰ ਨੂੰ ਕਰ, ਕੋਈ ਨਹੀਂ।
ਉਦੋਂ ਬੜਾਈ ਮੇਰੇ ਮੇਰੇ ਪਿੱਛੇ ਐਵੇਂ ਮੇਰੀ ਵੀਡੀਓ ਬਣਾ ਕੇ ਤੁਰ ਹੁਣ ਮੈਂ ਤਾਂ ਉਦੋਂ ਤਰਪਾਲ ਦਾ ਮੈਂ ਜ- ਉੱਤੇ ਉਹਨੇ ਕਹਿਤਾ ਮੈਨੂੰ ਮੈਨੂੰ ਕੀ ਪਤਾ ਯਾਰ ਅਗਲੇ ਨੇ ਕੀ ਭੇਜਣਾ ਬਾਈ, ਇਹੀ ਹੈ ਨਾ।
ਜਿਹੜਾ ਡੀਏਪੀ ਆਇਆ ਤੇ ਉਹ ਡੀਏਪੀ ਤੁਸੀਂ ਆ ਦੇਖ ਲਓ, ਇਹਦਾ ਹਾਲ ਕੀ ਆ ਡੀਏਪੀ ਦਾ। ਜਦੋਂ ਤੁਸੀਂ ਮਲਦੇ ਆ ਨਿਰੀ ਸਵਾਹ, ਜਾਣੀ ਸੌ ਪਰਸੈਂਟ ਸਵਾਹ, ਸੌ ਪਰਸੈਂਟ ਝੂਠ ਆ ਜਿਹੜਾ।
ਬਾਈ ਜੀ, ਹੁਣ ਇਹ ਹੈ, ਤੂੰ ਆਪ ਸਿਆਣਾ। ਹੁਣ ਜੇ ਮੈਂ ਤਾਂ ਗਾਂਹ ਵਾਲੇ ਬੰਦੇ ਨੂੰ ਫੋਨ ਕਰਤਾ
ਤੇ ਇਹਦੀ ਅਸੀਂ ਵੀਡੀਓ ਬਣਾ ਰਹੇ ਆ। ਉਹ ਜਿਹੜੇ ਬਾਈ ਨੇ ਖਾਤੇ 'ਚ ਪੈਸੇ ਪਾਏ ਆ, ਗਾਂਹ ਉਹਦਾ ਕਿਹਦੇ ਨਾਲ ਕੰਟੈਕਟ ਆ, ਕਿੱਥੋਂ ਆਇਆ ਇਹ, ਇਹਦੇ ਬਾਰੇ ਪੂਰੀ ਜਿਹੜੀ ਛਾਣਬਾਣ ਕੀਤੀ ਜਾਊਗੀ।
ਤੇ ਉਹਦੇ ਚ ਆਪਾਂ ਨੂੰ ਕੀ ਪਤਾ ਬੰਦੇ ਨੇ ਕੀ ਭੇਜਣਾ ਕੀ ਨਹੀਂ।
ਤੇ ਜਿਹੜੇ ਇਹਦੇ ਹੈਗੇ ਆ ਅਹ, ਜ਼ਿੰਮੇਵਾਰ ਬਣਨਗੇ, ਉਹਨਾਂ ਦੇ ਵਿਰੁੱਧ ਜਥੇਬੰਦੀ ਵੱਲੋਂ ਤੇ ਕਿਸਾਨਾਂ ਵੱਲੋਂ ਪੂਰੀ ਬਣਦੀ ਕਾਰਵਾਈ ਕੀਤੀ ਜਾਊਗੀ ਠੋਕ ਕੇ। ਇਹਨਾਂ ਦਾ ਨੰਬਰ ਲੈ ਲਓ, ਇਹਨਾਂ ਦਾ ਫੋਨ ਨੰਬਰ ਲੈ ਲਓ ਤੇ ਪੈਸੇ ਇਹਨਾਂ ਤੋਂ ਡਾਂਗ ਨਾਲ ਲਵਾਂਗੇ, ਰੇਹ ਇਹਨਾਂ ਨੂੰ ਵਾਪਸ ਕਰਾਵਾਂਗੇ। ਤੇ ਹੋਰ ਵੀ ਇਹੋ ਜਿਹੇ ਕਿਸਾਨ ਆ ਜਿਹੜੇ ਉਹ ਧਿਆਨ ਦੇਣ ਰੇਹ ਲੈਣ ਲੱਗੇ, ਖਾਸ ਕਰਕੇ ਇਹ ਤਾਂ ਜਿਹੜਾ ਰਗੜਿਆ ਗਿਆ ਰਗੜਿਆ ਗਿਆ, ਦੂਜੇ ਧਿਆਨ ਦਿਓ ਜਿਹੜੇ ਬੰਦੇ ਆ।
ਗੱਡੀ ਦਾ ਟੱਲ ਚੱਕ।
ਇਹ ਜਦੋਂ ਤੁਸੀਂ ਡੀਏਪੀ ਲੈਂਦੇ ਆ, ਡੀਏਪੀ ਦੀ ਆਪਾਂ ਨੂੰ ਤਾਂ ਗਾ ਵੀ ਖਣੀ ਛਾਟ ਆਜੂ, ਕਿੰਨੀ ਕੁ ਆਜੂ, ਕਿਤੇ ਛਾਟ ਨਹੀਂ ਆਉਂਦੀ ਡੀਏਪੀ ਦੀ, ਡੀਏਪੀ ਆਜੂਗਾ। ਪਰ ਉਹ ਇਹੋ ਜਿਹੇ ਜਿਹੜੇ ਦੋ ਨੰਬਰ ਦੇ ਧੰਦੇ ਆ, ਇਹਨਾਂ ਤੋਂ ਬਚੋ। ਤੇ ਇਹ ਵੀਡੀਓ ਗਰੁੱਪ ਦੇ ਵਿੱਚ ਪਾਈ ਪਿੰਡ ਵਾਲੇ ਦੇ ਵਿੱਚ।
ਠੀਕ ਆ ਜੀ, ਠੀਕ ਆ। ਆਹ ਗੱਡੀ ਨੰਬਰ ਆ ਜੀ।
ਗੱਡੀ ਤਾਂ ਕਿਰਾਏ ਵਾਲੀ, ਗੱਡੀ ਦਾ ਕੀ ਕਸੂਰ ਏ ਮੇਰਾ ਵੀਰ?
ਇਹ ਗੱਡੀਆਂ ਜਿਹੜੀਆਂ, ਡਰਾਈਵਰਾਂ ਦਾ ਕਹਿਣਾ ਵੀ ਅਸੀਂ ਕਿਰਾਏ ਤੇ ਆਏ ਆ।
ਕਿਰਾਏ ਤੇ ਜੀ, ਕਿਰਾਏ ਤੇ।
ਅਕਸਰ ਠੀਕ ਆ ਤੁਹਾਡੀ ਗੱਲ ਆ, ਤੁਸੀਂ ਕਿਰਾਏ ਤੇ ਆਏ ਹੋ, ਪਰ ਤੁਹਾਨੂੰ ਕਿਸੇ ਮਾਲਕ ਨੇ ਸੱਦਿਆ? ਕਿਹਨੇ ਸੱਦਿਆ ਤੁਹਾਨੂੰ? ਤੁਹਾਨੂੰ ਫੋਨ ਕਿਹਨੇ ਲਾਇਆ ਵੀ ਆਓ ਰੇਹ ਲੈ ਕੇ ਜਾਣਾ?
ਬਿੱਲ ਖੜਾ, ਉਹਨੇ ਫੋਨ ਲਾਇਆ।
ਹਰਿਆਣੀ ਤੋਂ ਉਤਰ ਕੇ।
ਉਹਨੂੰ ਲਾਓ ਇੱਥੇ, ਕਰੋ ਉਹਨੂੰ। ਉਹਨੂੰ ਗਾਂਹ ਕਿਹਨੇ ਕੀਤਾ ਵੀ ਰੇਹ ਲੈ ਕੇ ਜਾਣਾ?
ਵੈਸੇ ਤਾਂ ਪ੍ਰਧਾਨ ਜੀ, ਪ੍ਰਧਾਨ ਜੀ ਮੇਰੀ ਗੱਲ ਸੁਣੋ ਹੁਣ।
ਪਹਿਲੀ ਗੱਲ ਤਾਂ ਇਹ ਆ, ਜਿਹੜੇ ਬੰਦੇ ਦੇ ਖਾਤੇ 'ਚ ਪੈਸੇ ਪਾਏ ਆ, ਉਹਨੇ ਰੇਹ ਕਿੱਥੋਂ ਲੈ ਕੇ ਦਿੱਤਾ, ਉਹ ਇਹਦੇ ਬਾਰੇ ਜਿਹੜੀ ਹੈਗੀ ਆ ਉਹ ਤਸੱਲੀ ਬਖਸ਼ ਜਵਾਬ ਦੇਵੇ ਗੱਲ ਦਾ।
ਹਾਂ, ਠੀਕ ਆ ਜੀ।